ਅਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ America ਜਾ ਕੇ ਕਿਤੇ ਇੱਥੇ ਨੌਕਰੀ ਦੀ ਉਹਨੇ ਬਹੁਤ ਟਰਾਈ ਕੀਤੀ। ਐਮ ਬੀ ਏ ਪਾਸ ਸੀਗਾ। ਲਾਸਟ ਲੋਕੇਸ਼ਨ ਉਹਨਾਂ ਦੀ ਟਰੇਸ ਹੋਈ ਆ ਕੋਲੰਬੀਆ ਦੀ, ਜੋ ਕਿ ਆ ਭਾਜੀ ਦੱਸਦੇ ਕਿ ਬਿਲਕੁਲ ਵੀ ਇਹ ਗੱਲ ਨਹੀਂ ਸੀ ਕੀਤੀ ਹੋਈ ਵੀ ਉਹ ਕੋਲੰਬੀਆ Panama ਦੇ ਜੰਗਲਾਂ ਥਾਣੀ ਜਾਵੇ। ਇਹ ਧੋਖਾ ਸਾਡੇ ਨਾਲ ਕੀਤਾ ਉਹਨੇ ਬਹੁਤ ਵੱਡਾ। ਠੀਕ ਚੱਲਣ ਡਿਆ, ਬਾਅਦ 'ਚ ਜਦੋਂ ਇੱਧਰ ਨੂੰ ਕਹਿੰਦੇ ਪਾਪਾ ਇੱਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਣ ਡੇ ਪਏ ਆ, ਅਤੇ ਅਸੀਂ ਏਜੰਟ ਨਾਲ, ਪਰ ਉਹ ਤੋਂ ਬਾਅਦ 'ਚ ਗੱਲ ਨਹੀਂ ਹੋਈ। ਉੱਨੀ ਤਰੀਕ ਦੀ ਗੱਲ ਆ, ਬਾਅਦ 'ਚ ਨਹੀਂ ਹੋਈ। ਉੱਨੀ ਤਰੀਕ ਤੋਂ ਬਾਅਦ ਉਹਦਾ ਨੈੱਟ ਬੰਦ ਆਉਣ ਡਿਆ ਪਿਆ। ਅਸੀਂ ਸਗੋਂ ਅਸੀਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਿਆ, ਅਸੀਂ ਤਾਂ ਪੈਸੇ ਵੀ ਪਾਏ ਉਹ ਫੋਨ 'ਚ ਵੀ ਕਿਤੇ ਬੰਦ ਨਾ ਹੋਵੇ। ਪਰ ਉਸ ਤੋਂ ਬਾਅਦ ਲਾਪਤਾ। ਜਦੋਂ ਏਜੰਟ ਨਾਲ ਫਿਰ ਗੱਲ ਕਰਦੇ ਹਾਂ ਅਤੇ ਉਹ ਇਹ ਵੀ ਲਾਪਤਾ, ਮੈਂ ਲੱਭਣ ਡਿਆ ਲੱਭਣ ਡਿਆ, ਅਤੇ ਅੱਜ ਤੱਕ ਕੋਈ ਪਤਾ ਨਹੀਂ ਅਸੀਂ।
ਪੈਸਿਆਂ 'ਚ ਹੋਈ ਸੀ?
ਮੇਰੀ ਕੋਈ ਸਾਢੇ ਪੰਤਾਲੀ ਲੱਖ ਰੁਪਇਆ ਦੇਣਾ ਜੀ ਇਹਨੂੰ ਅਤੇ ਪੰਜ ਹਜ਼ਾਰ ਡਾਲਰ ਜਿਹੜਾ ਉਹਨੂੰ ਖਰਚਣ ਵਾਸਤੇ ਦੇਣਾ ਜੀ।
ਕਿੱਥੇ ਲੈ ਕੇ ਜਾਣਾ ਸੀ?
ਇਹਨੇ America ਲੈ ਕੇ ਜਾਣਾ ਸੀਗਾ ਜੀ। ਗੁਆਨਾ ਭੇਜਤਾ ਜੀ, ਉੱਥੋਂ ਕੋਲੰਬੀਆ ਭੇਜਤਾ ਜੀ, ਉੱਥੋਂ ਅੱਗੇ ਇਹਨੇ ਵਾਇਆ Panama ਦੇ ਜੰਗਲਾਂ ਥਾਣੀ ਭੇਜਿਆ ਜੀ, ਜੋ ਬੇਟਾ ਸਾਡਾ ਉੱਨੀ ਤਰੀਕ ਤੋਂ ਲਾਪਤਾ ਹੈਗਾ ਜੀ।
America donky ਲਗਾ ਕੇ ਜਾ ਰਿਹਾ ਪੰਜਾਬੀ ਨੌਜਵਾਨ Panama ਦੇ ਜੰਗਲਾਂ ਦੇ ਵਿੱਚੋਂ ਹੋਇਆ ਲਾਪਤਾ। ਪਰਿਵਾਰ ਨੇ ਪੰਤਾਲੀ ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ ਸੀ America. ਤੁਹਾਨੂੰ ਦੱਸਦੇ ਕਿ ਖਬਰ ਗੁਰਦਾਸਪੁਰ ਦੇ ਪਿੰਡ ਪੰਦੇਰ ਦੀ ਹੈ, ਜਿੱਥੇ ਦਾ ਇੱਕ ਨੌਜਵਾਨ ਜੋ ਕਿ America donky ਲਗਾ ਕੇ ਜਾ ਰਿਹਾ ਸੀ ਤੇ ਰਾਸਤੇ ਦੇ ਵਿੱਚ Panama ਦੇ ਜੰਗਲਾਂ ਦੇ ਵਿੱਚ ਗੁਆਚ ਗਿਆ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੇ ਪਠਾਨਕੋਟ ਦੇ ਇੱਕ ਏਜੰਟ ਦੇ ਨਾਲ ਪੰਤਾਲੀ ਲੱਖ ਦੇ ਵਿੱਚ America ਭੇਜਣ ਦਾ ਸੌਦਾ ਹੋਇਆ ਸੀ ਤੇ ਏਜੰਟ ਕਹਿ ਰਿਹਾ ਸੀ ਕਿ ਉਹਨਾਂ ਦੇ ਬੇਟੇ ਨੂੰ ਮੈਕਸੀਕੋ ਰਾਹੀਂ America ਦੇ ਵਿੱਚ ਦਾਖਲ ਕਰਵਾ ਦੇਵੇਗਾ, ਪਰ ਏਜੰਟ ਨੇ ਉਹਨਾਂ ਨੂੰ ਝੂਠ ਬੋਲਦਿਆਂ ਉਹਨਾਂ ਦੇ ਪੁੱਤ ਨੂੰ Panama ਦੇ ਜੰਗਲਾਂ ਦੇ ਵਿੱਚ ਹੀ ਡੋਂਕੀ ਲਗਾ ਕੇ ਭੇਜ ਰਿਹਾ ਸੀ। ਤਾਂ ਜਦੋਂ ਉਹਨਾਂ ਦਾ ਪੁੱਤ Panama ਦੇ ਜੰਗਲਾਂ ਦੇ ਵਿੱਚ ਪਹੁੰਚਿਆ ਤਾਂ ਉੱਥੋਂ ਗੁਆਚ ਗਿਆ ਤੇ ਆਖਰੀ ਵਾਰ ਉਹਨਾਂ ਦੇ ਪੁੱਤ ਦੀ ਗੱਲਬਾਤ ਦਸੰਬਰ ਦੇ ਵਿੱਚ ਹੋਈ ਸੀ, ਜਿਸ ਤੋਂ ਬਾਅਦ ਮੁੜ ਕੇ ਉਹਦਾ ਫੋਨ ਨਹੀਂ ਆਇਆ ਤੇ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਦੋ ਟਰੈਵਲ ਏਜੰਟਾਂ ਤੇ ਚਾਰ ਸੌ ਵੀਹ ਦਾ ਮਾਮਲਾ ਦਰਜ ਕਰ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਵਾਲਿਆਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਵੰਬ- ਬੇਟੇ ਦਾ ਨਾਂ ਜਗਮੀਤ ਸਿੰਘ ਹੈ ਜੀ। ਉਹ ਨਵੰਬਰ ਦੇ ਫਸਟ ਗਿਆ ਜੀ। ਏਜੰਟ ਨੇ ਖੜਿਆ ਇੱਥੋਂ ਮੁਕੇਰੀਆਂ ਤੋਂ, ਮੈਂ ਉਹਦੇ ਹਵਾਲੇ ਕੀਤਾ ਜੀ ਅਤੇ ਉਹ ਲੈ ਗਿਆ ਦਿੱਲੀ ਜੀ। ਦਿੱਲੀ ਚੌਦਾਂ ਪੰਦਰਾਂ ਦਿਨ ਰੱਖ ਕੇ ਫਿਰ ਉਹਦਾ ਵੀਜ਼ਾ ਹੋਇਆ ਜੀ ਗੁਆਨਾ ਦਾ।
ਕਿ ਏਜੰਟ ਦੇ ਨਾਲ ਕਿੱਥੋਂ ਦੀ ਗੱਲਬਾਤ ਹੋਈ ਸੀ, ਕਿੰਨੇ ਪੈਸਿਆਂ 'ਚ ਹੋਈ ਸੀ?
ਮੇਰੀ ਕੋਈ ਸਾਢੇ ਪੰਤਾਲੀ ਲੱਖ ਰੁਪਇਆ ਦੇਣਾ ਜੀ ਇਹਨੂੰ ਅਤੇ ਪੰਜ ਹਜ਼ਾਰ ਡਾਲਰ ਜਿਹੜਾ ਉਹਨੂੰ ਖਰਚਣ ਵਾਸਤੇ ਦੇਣਾ ਜੀ।
ਕਿੱਥੇ ਲੈ ਕੇ ਜਾਣਾ ਸੀ?
ਇਹਨੇ America ਲੈ ਕੇ ਜਾਣਾ ਸੀਗਾ ਜੀ।
ਕੀ ਗੱਲ ਹੋਈ ਫਿਰ ਬਾਅਦ 'ਚ?
ਬਾਅਦ 'ਚ ਜੀ ਗੁਆਨਾ ਭੇਜਤਾ ਜੀ, ਉੱਥੋਂ ਕੋਲੰਬੀਆ ਭੇਜਤਾ ਜੀ, ਉੱਥੋਂ ਅੱਗੇ ਇਹਨੇ ਵਾਇਆ Panama ਦੇ ਜੰਗਲਾਂ ਥਾਣੀ ਭੇਜਿਆ ਜੀ, ਜੋ ਬੇਟਾ ਸਾਡਾ ਉੱਨੀ ਤਰੀਕ ਤੋਂ ਲਾਪਤਾ ਹੈਗਾ ਜੀ। ਉੱਨੀ ਦਸੰਬਰ।
ਲਾਸਟ ਗੱਲ ਕਦੋਂ ਹੋਈ ਤੁਹਾਡੀ?
ਉੱਨੀ ਦਸੰਬਰ ਨੂੰ ਹੋਈ ਜੀ। ਉਦੋਂ ਬਾਅਦ ਸਾਡੀ ਬੇਟੇ ਨਾਲ ਨਹੀਂ ਗੱਲ ਹੋਈ। ਏਜੰਟ ਜਿਹੜਾ ਜੀ ਉਹ ਸਾਡੇ ਨਾਲ ਗੱਲ ਨਹੀਂ ਕਰਦਾ ਜੀ। ਉਹ ਕਹਿੰਦਾ ਤੁਹਾਡਾ ਮੁੰਡਾ ਲਾਪਤਾ ਹੋ ਗਿਆ ਜੀ। ਅਤੇ ਨਾਮ ਉਹਦਾ ਏਜੰਟ ਹੈਗਾ ਜੀ ਬਿਕਰਮ ਪਰਮਿੰਦਰ ਸਿੰਘ ਪੰਮਾ ਅਤੇ ਉਹਦੀ ਵਾਈਫ ਬਲਵਿੰਦਰ ਕੌਰ।
ਜਿਹੜੀ ਏਜੰਟ ਨਾਲ ਗੱਲ ਹੋਈ ਸੀ, ਕੀ ਗੱਲ ਹੋਈ ਸੀ ਤੁਹਾਡੀ ਵੀ ਅਮ, ਅਹ, America ਕਿਵੇਂ ਭੇਜਣਾ ਉਹਨੇ, ਕਿਵੇਂ?
ਉਹਨਾਂ ਨੂੰ ਕਹਿੰਦਾ ਜੀ ਬਾਈ ਏਅਰ ਮੈਂ ਭੇਜਣਾ ਜੀ, ਕੋਈ ਕਿਤੇ ਨਹੀਂ ਭੇਜਣਾ ਹੋਰ ਪਾਸੇ ਨੂੰ, ਬਾਈ ਏਅਰ ਹੀ ਭੇਜਾਂਗਾ ਜੀ। ਮੈਂ ਅੱਗੇ ਵੀ ਬੰਦੇ ਭੇਜਦਾ ਜੀ, ਬਾਈ ਏਅਰ ਹੀ ਭੇਜਦਾ ਜੀ, ਅਤੇ ਤੁਹਾਡਾ ਫਸਟ ਜਨਵਰੀ ਤੱਕ ਬੱਚਾ ਜਿਹੜਾ America ਪਹੁੰਚ ਜਾਏਗਾ ਜੀ। ਪਰ ਸਾਡਾ ਉੱਨੀ ਤਰੀਕ ਤੋਂ ਬਾਅਦ ਬੱਚੇ ਨਾਲ ਕਨੈਕਟ ਨਹੀਂ ਹੋਇਆ, ਨਾ ਸਾਡਾ ਏਜੰਟ ਗੱਲ ਕਰਦਾ ਜੀ। ਉਹ ਕਹਿੰਦਾ ਤੁਸੀਂ ਜੋ ਕਰਨਾ ਕਰ ਲਓ, ਬੱਚਾ ਤੁਹਾਡਾ ਲਾਪਤਾ ਹੋ ਗਿਆ ਜੀ।
ਕਿਸ ਬੇਸ ਦੇ ਉੱਤੇ ਭੇਜ ਰਿਹਾ ਸੀਗਾ ਜੀ ਉਹ ਅਹ, ਤੁਹਾਡੇ ਬੱਚੇ ਨੂੰ?
ਕਹਿੰਦਾ ਉੱਥੇ ਜਾ ਕੇ ਕੰਮ ਲੱਭ ਦਿਆਂਗੇ ਇਹਨੂੰ, ਕੰਮ ਕਰੇਗਾ ਜਾ ਕੇ ਉੱਥੇ ਜੀ। ਮੇਰੀ ਇੱਕ ਬੱਚੇ ਨਾਲ ਗੱਲ ਹੋਈ ਸੀਗੀ, ਉਹ ਕਹਿੰਦਾ ਜੀ ਬੱਚੇ ਛੇ ਪੰਜ ਛੇ ਸੌ ਬੱਚਾ ਸੀਗਾ ਜਿਹੜਾ ਅੱਗੇ ਜਾ ਕੇ ਸਾਰੇ ਨਿਖਰ ਗਏ, ਅਸੀਂ ਸੱਤ ਅੱਠ ਮੁੰਡੇ ਗਏ ਜਿੱਥੋਂ ਅਤੇ ਸਾਰੇ ਨਿਖਰ ਗਏ, ਇਕੱਲੇ ਇਕੱਲੇ ਹੋ ਗਏ ਜੀ। ਅਤੇ ਜਗਮੀਤ ਦਾ ਨਹੀਂ ਸਾਨੂੰ ਪਤਾ ਜੀ ਵੀ ਉਹ ਕਿੱਥੇ ਹੈਗਾ।
ਜਗਮੀਤ ਦੀ ਕਿੰਨੀ ਉਮਰ ਹੈ ਤੇ ਕੀ ਉਹਦੀ ਇੱਥੇ ਪੜ੍ਹਾਈ ਸੀ?
ਅਠਾਈ ਅਠਾਈ ਸਾਲ ਉਹਦੀ ਏਜ ਹੈ ਜੀ, ਐਮ ਬੀ ਏ ਕੀਤੀ ਉਹਨੇ ਪਠਾਨਕੋਟ ਤੋਂ। ਹਾਂਜੀ, ਅਤੇ ਇੱਦਾਂ ਹੀ ਬਸ ਬੱਚਾ ਖੁਆ ਕੇ ਬਹਿ ਗਿਆ ਜੀ। ਝਾਂਸਾ ਦਿੱਤਾ ਸਾਨੂੰ, ਮੇਰੇ ਕੋਲ ਪੰਦਰਾਂ ਲੱਖ ਰੁਪਇਆ ਇਹਨੇ ਨਗਦ ਲੈ ਲਿਆ ਜੀ, ਵੀ ਮੈਂ ਪਹਿਲਾਂ ਪੈ ਵੀਜ਼ਾ ਜਿੱਦਣ ਆ ਗਿਆ ਤਾਂ ਤੁਹਾਡੇ ਕੋਲ ਪੰਦਰਾਂ ਲੱਖ ਰੁਪਇਆ ਲਵਾਂਗਾ। ਉਹ ਇਹਨੇ ਮੇਰੇ ਕੋਲ ਪਠਾਨਕੋਟ ਆਣ ਕੇ ਘਰੋਂ ਮੇਰੇ ਕੋਲ ਪੈਸੇ ਲਏ ਆ ਜੀ, ਪੰਦਰਾਂ ਲੱਖ ਰੁਪਇਆ ਜੀ।
ਉਹ ਤੁਸੀਂ ਚੈੱਕ ਕਰਾਈ ਦਿੱਤੇ ਜਾਂ ਕੈਸ਼
ਨਹੀਂ, ਕੈਸ਼ ਦਿੱਤਾ ਜੀ, ਐਸ ਬੀ ਆਈ ਬੈਂਕ 'ਚੋਂ ਮੈਂ ਪੈਸੇ ਕਢਾਏ ਆ ਜੀ। ਮੈਨੂੰ ਰਿਟਾਇਰਮੈਂਟ ਹੋਇਆ ਹਾਂ, ਮੈਨੂੰ ਪੈਸੇ ਮਿਲੇ ਸੀਗੇ ਜੀ।
ਵੀ ਦਿੱਤੀ?
ਹਾਂ, ਪੁਲਿਸ ਨੂੰ ਆਪਾਂ ਕੰਪਲੇਂਟ ਕੀਤੀ ਜੀ ਪਠਾਨਕੋਟ, ਜੋ ਮਾਨਯੋਗ ਐਸ ਐਸ ਪੀ ਸਾਹਿਬ ਨੇ ਸਾਡੀ ਬੜੀ ਧਿਆਨ ਨਾਲ ਗੱਲ ਸੁਣੀ ਹੈ ਅਤੇ ਮੌਕੇ ਉਹਦੇ ਖਿਲਾਫ ਪਰਚਾ ਐਫ ਆਈ ਆਰ ਕਰਤੀ ਜੀ।
ਅਤੇ ਇਹ ਨਵੰਬਰ ਵਿੱਚ ਸਟਾਰਟ ਗੱਲ ਕੀਤੀ ਇਹਨਾਂ ਨੇ ਵੀ ਕਿਤੇ ਪਤਾ ਲੱਗਾ ਕਿ ਇਹ ਜਿਹੜਾ ਏਜੰਟ ਆ ਬੱਚੇ ਕਾਫੀ ਭੇਜਦਾ ਵਾ, ਅਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ America ਜਾ ਕੇ ਕਿਤੇ ਇੱਥੇ ਨੌਕਰੀ ਦੀ ਉਹਨੇ ਬਹੁਤ ਟਰਾਈ ਕੀਤੀ। ਐਮ ਬੀ ਏ ਪਾਸ ਸੀਗਾ, ਚੰਗਾ ਇੰਟੈਲੀਜੈਂਟ ਬੱਚਾ ਸੀਗਾ, ਉੱਦਾਂ ਵੀ ਵਧੀਆ ਸੀਗਾ, ਅਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵੱਲ, ਅਤੇ ਉਹ ਆਪ ਵੀ ਉਹਨੇ ਮਨ 'ਚ ਬਿਠਾ ਲਿਆ ਕਿ ਮੈਂ America ਜਾਣਾ। ਅਤੇ ਭਾਅ ਜੀ ਕਾਨੂੰਗੋ ਸੀ, ਇਹਨਾਂ ਨੇ ਸਮਝਾਇਆ ਆਪਾਂ ਤਾਂ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆ, ਆਪਾਂ ਮਿਹਨਤ ਕਰਾਂਗੇ ਅਤੇ ਜ਼ਿੰਦਗੀ ਜਿਉਣੀ ਆ, ਨਾ ਕਿ ਅਸੀਂ ਪੈਸੇ ਦੀ ਦੌੜ। ਪਰ ਉਹ ਬੱਚੇ ਦੇ ਮਨ 'ਚ ਵੀ ਆਇਆ ਵੀ ਨਹੀਂ। ਭਾਅ ਜੀ ਨਾਲ ਉਹ ਏਜੰਟ ਦਾ ਪਤਾ ਜਿਹੜਾ ਭੇਜਦਾ ਸੀਗਾ, ਉਹਦੇ ਨਾਲ ਗੱਲ ਹੋਈ ਅਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾ ਤਾ ਅਤੇ ਅੱਜ ਤੱਕ ਉਹ ਆਈਂ ਝਾਂਸੇ 'ਚ ਫਸੇ।
ਕਿੰਨੇ ਪੈਸਿਆਂ ਨਾਲ ਸਾਰੀ ਗੱਲਬਾਤ ਹੋਈ ਸੀ ਜੀ?
ਇਹ ਸਾਢੇ ਪੰਤਾਲੀ ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੀ, ਅਤੇ ਇਹਨਾਂ ਨੇ ਪੰਦਰਾਂ ਲੱਖ ਜਿੱਦਣ ਉਹ ਕਾਰਵਾਈ ਉਹ ਵੀਜ਼ੇ ਵੂਜੇ ਆਏ ਉਹਦੇ ਪੰਦਰਾਂ ਲੱਖ ਐਡਵਾਂਸ ਵੀ ਭਾਅ ਜੀ ਕੋਲ ਅਸੀਂ ਇੱਥੇ ਰਹਿੰਦੇ ਸੀ, ਪਠਾਨਕੋਟ ਤੋਂ ਲਿਆ ਉਹਨਾਂ ਕੋਲ, ਅਤੇ ਕਹਿੰਦੇ ਜੀ ਬੱਚਾ ਟਾਈਮ ਪੰਦਰਾਂ ਦਿਨਾਂ 'ਚ ਪਹੁੰਚ ਜਾਏਗਾ, ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ, ਹੁਣ ਜਨਵਰੀ ਆ ਅਤੇ ਅੱਜ ਤੱਕ ਨਹੀਂ ਸਾਨੂੰ ਬੱਚਾ ਸਾਡਾ ਮਿਲਿਆ। ਅਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਟਰੇਸ ਹੋਈ ਆ ਕੋਲੰਬੀਆ ਦੀ, ਜੋ ਕਿ ਆ ਭਾਅ ਜੀ ਦੱਸਦੇ ਕਿ ਬਿਲਕੁਲ ਵੀ ਇਹ ਗੱਲ ਨਹੀਂ ਸੀ ਕੀਤੀ ਹੋਈ ਵੀ ਉਹ ਕੋਲੰਬੀਆ Panama ਦੇ ਜੰਗਲਾਂ ਥਾਣੀ ਜਾਵੇ।
ਅਤੇ ਇਹ ਧੋਖਾ ਸਾਡੇ ਨਾਲ ਕੀਤਾ ਉਹਨੇ ਬਹੁਤ ਵੱਡਾ ਜਿਹੜਾ।
ਕੋਲੰਬੀਆ ਕੋਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾਂ ਰਾਹੀਂ ਜਿਹੜਾ ਤੋਰ ਦਿੱਤਾ ਗਿਆ ਜਾਂ ਕੀ?
ਹਾਂ, ਸੁਣ 'ਚ ਦੇਖੋ ਜੀ, ਹਾਂ, ਇਹੀ ਸੁਣ 'ਚ ਆਇਆ ਜੋ ਵੀ ਬੱਚਿਆਂ ਦੇ ਵੀ ਉੱਧਰ ਨੂੰ ਤੋਰ ਦਿੱਤੇ, ਅਤੇ ਅਸੀਂ ਤਾਂ ਕਦੀ ਵੀ ਨਹੀਂ ਮੰਨਦੇ ਹਾਂ, ਨਾ ਹੀ ਸਾਡੇ 'ਚ ਇੰਨੀ ਹਿੰਮਤ ਹੀ ਬੱਚੇ ਨੂੰ ਉੱਧਰ ਨੂੰ ਤੋਰਨ ਦੀ।
ਲਾਸਟ ਲਾਸਟ ਤੁਹਾਡੀ ਬੱਚਿਆਂ ਨਾਲ ਲਾਸਟ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ, ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਉਹਦੇ ਨਾਲ ਹੋਈ ਹੈ ਜਾਂ?
ਦੇਖੋ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਕੋਲੰਬੀਆ ਅੱਗੇ Panama ਦੇ ਜੰਗਲ ਆ, ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ, ਬੜੇ ਜ਼ੋਰ ਦੇ ਕੇ ਗੱਲ ਕੀਤੀ। ਸਾਡੇ ਬੱਚਾ ਸੀਗਾ ਸਾਡਾ ਇੱਕ America 'ਚ ਵੀ ਸੀ ਪਹਿਲੇ, ਸਾਡਾ ਭਾਣਜਾ ਸੀਗਾ, ਉਹਨੇ ਜ਼ੋਰ ਦੇ ਕੇ ਕਿਹਾ ਵੀ ਮਾਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ, ਇੱਥੇ ਰੋਕ ਦਿਓ। ਅਤੇ ਅਸੀਂ ਉਸ ਵੇਲੇ ਹੀ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਵੀ ਸਾਡਾ ਬੱਚਾ ਤੂੰ Panama ਦੇ ਜੰਗਲਾਂ ਥਾਣੀ ਨਹੀਂ ਭੇਜਣਾ, ਸਾਡਾ ਬੱਚਾ ਤੂੰ ਵਾਪਸ ਭੇਜ ਦੇ। ਪਰ ਕਹਿੰਦਾ ਜੀ ਤੁਸੀਂ ਮੇਰੇ ਮੇਰੇ 'ਤੇ ਵਿਸ਼ਵਾਸ ਕਰੋ, ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਵਾ। ਅਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਇਹ ਗੱਲ ਨੂੰ ਵੀ ਨਹੀਂ ਤੂੰ ਭੇਜ ਦੇ ਯਾਰ, ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ।
ਕਹਿਣ ਦੇ ਬਾਵਜੂਦ ਭੇਜਤਾ ਜੀ ਉਹਨੇ।
ਵੀ ਕਹਿਣ ਦੇ ਬਾਵਜੂਦ ਉਹਨੇ ਭੇਜਦਾ, ਤੁਹਾਡੇ ਨਾਲ ਵੱਡਾ ਧੋਖਾ ਕੀਤਾ, ਜਿਹੜਾ ਕਿ ਅਸੀਂ ਸ਼ਾਇਦ ਸਾਰੀ ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਅੱਗੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ।
ਤੁਹਾਡੀ ਬੱਚੇ ਦੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਉਹਨੇ ਅਹ, ਗਾਂਹ ਭੇਜਣ ਵਾਸਤੇ ਕਿਹਾ ਜਾਂ
ਬ ਪਹਿਲੇ ਹੋਈ, ਉਹ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ।
ਉਸ ਤੋਂ ਪਹਿਲਾਂ ਹੋਈ।
ਕੀ ਗੱਲ ਹੋਈ ਸੀਗੀ ਬੇਟੇ ਨਾਲ?
ਬਸ ਮੈਂ ਠੀਕ ਪਹਿਲੇ ਤਾਂ ਇਹੀ ਸੀਗਾ ਵੀ ਠੀਕ ਚੱਲਣ ਡਿਆ, ਬਾਅਦ 'ਚ ਜਦੋਂ ਇੱਧਰ ਨੂੰ ਕਹਿੰਦੇ ਪਾਪਾ ਇੱਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਉਣ ਡੇ ਪਏ ਆ, ਅਤੇ ਅਸੀਂ ਏਜੰਟ ਨਾਲ, ਪਰ ਉਹ ਤੋਂ ਬਾਅਦ 'ਚ ਗੱਲ ਨਹੀਂ ਹੋਈ।
ਮੈਨੂੰ ਕਹਿੰਦੇ।
ਉੱਨੀ ਤਰੀਕ ਦੀ ਗੱਲ ਆ, ਬਾਅਦ 'ਚ ਨਹੀਂ ਹੋਈ। ਉੱਨੀ ਤਰੀਕ ਤੋਂ ਬਾਅਦ ਉਹਦਾ ਨੈੱਟ ਬੰਦ ਆਉਣ ਡਿਆ ਪਿਆ। ਅਸੀਂ ਸਗੋਂ ਅਸੀਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਿਆ, ਅਸੀਂ ਤਾਂ ਪੈਸੇ ਵੀ ਪਾਏ ਉਹ ਫੋਨ 'ਚ ਵੀ ਕਿਤੇ ਬੰਦ ਨਾ ਹੋਵੇ। ਪਰ ਉਸ ਤੋਂ ਬਾਅਦ ਲਾਪਤਾ, ਜਦੋਂ ਏਜੰਟ ਨਾਲ ਫਿਰ ਗੱਲ ਕਰਦੇ ਹਾਂ ਅਤੇ ਉਹ ਜਗਮੀਤ ਬਾਰੇ ਲਾਪਤਾ ਦੀ ਕੋਈ ਸਾਡਾ ਤਾਂ ਪਹਿਲੇ ਉਹ ਭਾਜੀ ਹੋਣਾ ਦਾ ਹੀ ਨੰਬਰ ਸੀਗਾ, ਭਾਜੀ ਹੁਣੀ ਜ਼ਿਆਦਾ ਗੱਲ ਕਰਦੇ ਸੀਗੇ, ਅਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆ ਲੱਭਣ ਡਿਆ।